ਜਿਹਨੇ ਲਿਖਿਆ, ਗਲਤ ਲਿਖਿਆ। ਖੱਤਰੀ ਤਾਂ ਦਇਆ ਰਾਮ ਸੀ, ਜਾਟ ਤਾਂ ਧਰਮਦਾਸ ਸੀ। ਜਦ ਸਿੰਘ ਬਣ ਗਏ, ਫਿਰ ਤਾਂ ਸ਼ੇਰ ਹੋ ਗਏ।
ਪਾਗਲ ਹੈ ਤੂੰ, ਪਾਗਲ। ਅੱਧੀ ਗੱਲ ਸੁਣ ਕੇ ਭੜਕ ਗਈ। ਜਦ ਮੇਰੀ ਪੂਰੀ ਗੱਲ ਸੁਣੇਗੀ, ਉਦੋਂ ਤੇਰਾ ਕੀ ਹਾਲ ਹੋਊ? ਪੂਰੀ ਗੱਲ ਸੁਣ ਪੂਰੀ ਕਿ ਕੀ ਲਿਖਿਆ ਹੋਇਆ। ਪਹਿਲੀ ਲਾਈਨ 'ਚ ਲਿਖਿਆ ਦਇਆ ਸਿੰਘ ਖੱਤਰੀ ਲਾਹੌਰ ਤੋਂ, ਦੂਜੀ ਲਾਈਨ 'ਚ ਲਿਖਿਆ ਧਰਮ ਸਿੰਘ ਜੱਟ ਦਿੱਲੀ ਤੋਂ, ਉਸ ਤੋਂ ਥੱਲੇ ਤਿੰਨ ਲਾਈਨਾਂ 'ਚ ਲਿਖਿਆ ਮੋਹਕਮ ਸਿੰਘ, ਸਾਹਿਬ ਸਿੰਘ, ਹਿੰਮਤ ਸਿੰਘ। ਬਸ, ਅੱਗੇ ਵੇਰਵਾ ਕੋਈ ਵੀ ਨਹੀਂ ਕਿ ਕੌਣ ਕਿੱਥੋਂ ਕੀ ਹੈ। ਮੈਂ ਪ੍ਰਧਾਨ ਨੂੰ ਪੁੱਛਿਆ, ਪ੍ਰਧਾਨ ਜੀ, ਐਦਾਂ ਕਾਹਤੋਂ? ਉੱਪਰਲੇ ਦੋ ਨਾਲ ਲਿਖਿਆ ਹੋਇਆ ਖੱਤਰੀ ਲਾਹੌਰ ਤੋਂ, ਜੱਟ ਦਿੱਲੀ ਤੋਂ, ਥੱਲੇ ਵਾਲੇ ਨਾਲ ਕਿਉਂ ਨਹੀਂ ਲਿਖਿਆ ਹੋਇਆ? ਤੇ ਪ੍ਰਧਾਨ ਨੇ ਪਤਾ ਮੈਨੂੰ ਕੀ ਜਵਾਬ ਦਿੱਤਾ ਸੀ? ਲੈ, ਹੁਣ ਸਿੰਘਾਂ ਦੇ ਨਾਮਾਂ ਨਾਲ ਨਾਈ, ਛੀਂਬਾ, ਝੂਰ ਲਿਖਦੇ ਚੰਗੇ ਲੱਗਦੇ ਆ? ਮੈਂ ਹੈਰਾਨ ਰਹਿ ਗਿਆ ਸੀ ਧੀਏ। ਮੈਂ ਕਿਹਾ, ਪ੍ਰਧਾਨ ਜੀ, ਤੁਹਾਨੂੰ ਮੇਰਾ ਸਵਾਲ ਸਮਝ ਨਹੀਂ ਆਇਆ। ਮੈਂ ਤੁਹਾਨੂੰ ਇਹ ਸਵਾਲ ਨਹੀਂ ਕਰ ਰਿਹਾ ਕਿ ਨਾਈ, ਛੀਂਬਾ, ਝੂਰ ਲਿਖ ਦਿਓ। ਮੈਂ ਤਾਂ ਇਹ ਕਹਿ ਰਿਹਾ, ਜਦੋਂ ਦਇਆ ਰਾਮ ਦਇਆ ਸਿੰਘ ਬਣ ਗਏ, ਉੱਥੇ ਖੱਤਰੀ ਲਿਖਣ ਦੀ ਕੀ ਲੋੜ ਰਹਿ ਗਈ ਸੀ? ਗੁਰੂ ਨੇ ਤੇ ਸਿੰਘ ਸਾਜ ਦਿੱਤੇ। ਪ੍ਰਧਾਨ ਜੀ, ਜਾਂ ਤਾਂ ਦਇਆ ਸਿੰਘ ਨਾਲੋਂ ਖੱਤਰੀ ਲਾਹ ਦਿਓ, ਧਰਮ ਸਿੰਘ ਨਾਲੋਂ ਜੱਟ ਲਾਹ ਦਿਓ, ਤੇ ਜੇ ਨਹੀਂ ਲਾਹ ਸਕਦੇ ਤਾਂ ਫਿਰ ਹਿੰਮਤ ਸਿੰਘ ਦੇ ਨਾਮ ਨਾਲ ਝੂਰ ਵੀ ਲਿਖ ਦਿਓ, ਮੋਹਕਮ ਸਿੰਘ ਦੇ ਨਾਮ ਨਾਲ ਨਾਈ ਵੀ ਲਿਖ ਦਿਓ ਤੇ ਸਾਹਿਬ ਸਿੰਘ ਦੇ ਨਾਮ ਨਾਲ ਛੀਂਬਾ ਵੀ ਲਿਖ ਦਿਓ।
ਫਿਕਰ ਨਾ ਕਰੋ। ਡੈਡੀ, ਸਾਰੇ ਇਹੋ ਜਿਹੇ ਨਹੀਂ ਹੈ, ਤੁਸੀਂ ਫਿਕਰ ਨਾ ਕਰੋ।
ਹਾਂ ਧੀਏ, ਮੈਂ ਕਿਹੜਾ ਜਾਣਦਾ ਨਹੀਂ ਕਿ ਸਾਰੇ ਇੱਕੋ ਜਿਹੇ ਨਹੀਂ ਹੈ। ਮੈਨੂੰ ਪਤਾ ਸਾਰੇ ਇਹੋ ਜਿਹੇ ਨਹੀਂ ਹੈ। ਮੈਂ ਪਤਾ ਨਹੀਂ ਕਿੰਨੇ ਪਿੰਡਾਂ ਦੇ ਗੁਰਦੁਆਰੇ ਵਿੱਚ ਜਾਂਦਾ, ਜਾ ਕੇ ਸੇਵਾ ਕਰਦਾ। ਚੰਗਾ ਭਲਾ ਪੰਜ ਪਿਆਰਿਆਂ ਦਾ ਨਾਮ ਲਿਖਿਆ ਹੁੰਦਾ, ਬਸ ਇੰਨਾ ਹੀ ਲਿਖਿਆ ਹੁੰਦਾ, ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ। ਕਿਸੇ ਦੀ ਜਾਤ ਨਹੀਂ ਲਿਖੀ ਹੁੰਦੀ, ਬਸ ਸਿੰਘ ਲਿਖੇ ਹੁੰਦੇ।